ਬਾਈ ਜੀ, ਕਿਸ ਤਰ੍ਹਾਂ ਇਹ ਐਕਸੀਡੈਂਟ ਹੋਇਆ, ਕਿੰਨਾ ਕੁ ਨੁਕਸਾਨ ਜਿਹੜਾ ਹੈ?
ਨੁਕਸਾਨ ਤਾਂ ਜੀ ਹੁਣ ਸਭ ਦੇ ਸਾਹਮਣੇ ਆ। ਸੀਰੀਅਸ ਆ ਜਿਹੜਾ ਬੰਦਾ ਸੀ, ਉਹ ਜ਼ਿਆਦਾ ਸੀਰੀਅਸ ਹੈ। ਦੋ ਲੜਕੀਆਂ, ਇੱਕ ਉਹਨਾਂ ਦੀ ਮਾਤਾ ਜੀ ਨੇ।
ਕਿਸ ਚੀਜ਼ ਤੇ ਸਵਾਰ ਸੀ ਇਹ ਲੋਕ?
ਇਹ ਦੋਨੋਂ ਸਕੂਟਰੀ ਸੀਗੇ ਜੀ।
ਕਿੱਥੇ ਦੇ ਰਹਿਣ ਵਾਲੇ ਬਾਈ ਜੀ?
ਇਹਦਾ ਜਿਹੜੀ ਲੇਡੀ ਨੇ ਛੰਨਾ ਦੇ ਨੇ, ਜਿਹੜਾ ਬੰਦਾ ਸੀਗਾ ਜੀ ਉਹ ਕੜਿਆਲ ਦਾ। ਹਾਂ ਜੀ, ਉਹ ਬਿਲਕੁਲ ਆਪਣੀ ਸਾਈਡ ਤੇ ਸੀਗੇ। ਉਹਨੇ ਡਰਿੰਕ ਕਰੀ ਹੋਈ ਹੈ ਕਾਰ ਵਾਲੇ ਨੇ ਤੇ ਉਦੋਂ ਗੱਡੀ ਨਹੀਂ ਕੰਟਰੋਲ ਹੋਈ।
ਕਿੱਧਰੋਂ ਆ ਰਹੀ ਸੀ ਬਾਈ ਜੀ ਕਾਰ ਇਹ?
ਕਾਰ ਵੀ ਦਿੜਬੇ ਸਾਈਡ ਤੋਂ ਹੀ ਆਏ ਨੇ, ਇਹ ਵੀ ਬੰਦੇ ਦਿੜਬੇ ਹੀ ਆਏ ਨੇ।
ਪਾਤੜਾਂ ਕਨੀ ਨੂੰ ਜਾ ਰਹੀ ਸੀ ਕਾਰ?
ਹਾਂਜੀ, ਹਾਂਜੀ।
ਇਹ ਜਿਹੜੇ ਵਿਅਕਤੀ ਸੀਗੇ, ਇਹ ਆਪਦੇ ਪਿੰਡ ਨੂੰ ਜਾ ਰਹੇ?
ਇਹਨਾਂ ਨੇ ਤਾਂ ਮੁੜਨਾ ਸੀ, ਇਹ ਬਿਲਕੁਲ ਸਾਈਡ ਤੇ ਸੀਗੇ ਜੀ। ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਉਹ ਸਭ ਦੇ ਸਾਹਮਣੇ ਦੇਖ ਸਕਦੇ ਮੌਕਾ ਵੀ।
ਬਾਈ ਜੀ, ਗੰਭੀਰ ਹਾਲਤ ਹੈਗੀ ਵਿਅਕਤੀ?
ਹਾਂਜੀ ਹਾਂ, ਉਹ ਸੀਰੀਅਸ ਹੈ।
ਹਾਂ, ਕਿਹੜੇ ਹਸਪੀਟਲ ਪਹੁੰਚੇ ਨੇ ਇਸ ਟਾਈਮ?
ਦੇਖੋ ਜੀ, ਐਂਬੂਲੈਂਸ 'ਚ ਲੈ ਗਏ ਨੇ। ਹਾਂ ਜੀ ਹਾਂ, ਪ੍ਰਸ਼ਾਸਨ ਵੀ ਆ ਗਿਆ ਸੀ, ਮੁਲਾਜ਼ਮ ਲੈ ਗਏ ਨੇ ਉਹ।
ਇਹ ਕੁੱਲ ਵਿਅਕਤੀ ਕਿੰਨੇ ਇੰਜਰਡ ਹੋਏ ਨੇ ਜੀ? ਕੀ ਗਿਣਤੀ ਪਤਾ?
ਚਾਰ ਨੇ।
ਚਾਰ ਵਿਅਕਤੀ ਨੇ।
ਚਾਰ।
ਜਿਹਦੇ ਵਿੱਚੋਂ ਕਿੰਨੇ ਮਹਿਲਾਵਾਂ ਨੇ ਜੀ, ਕਿੰਨੇ ਬੰਦੇ ਨੇ?
ਤਿੰਨ ਮਹਿਲਾਵਾਂ ਨੇ ਜੀ, ਇੱਕ ਜੈਂਟਸ।
ਸਾਰੇ ਇਹ, ਇੱਕ ਇਹਦੇ ਵਿੱਚੋਂ ਕੜਿਆਲ ਦਾ ਤੇ ਤਿੰਨ ਮੁਨਸ਼ੀ ਵਾਲੇ ਦੇ ਜੀ?
ਛੰਨਾ ਦੇ।
ਛੰਨਾ ਦੇ ਜੀ।
ਛੰਨਾ ਦੇ।
ਠੀਕ ਹੈ।
ਲੇਡੀ ਛੰਨਾ ਦੇ ਨੇ, ਜੈਂਟਸ ਕੜਿਆਲ।